ਲੈ ਵੀ ਮਿੱਤਰੋ, ਆਪਾਂ ਖੜੇ ਆ ਪਾਤੜਾਂ ਚੌਂਕ 'ਚ ਤੇ ਇਧਰੋਂ ਪਿੱਛੋਂ ਨਾ ਬਠਿੰਡਾ ਸਾਈਡ ਤੋਂ ਆ ਰਹੀਆਂ ਸੀ ਟਰਾਲੀਆਂ, ਟਰਾਲੀਆਂ ਦੇ ਨਾਲ ਆ ਰਹੀਆਂ ਸੀ ਜੇਸੀਬੀਆਂ। ਇੱਕ ਪਾਸੇ ਤਾਂ ਭਗਵੰਤ ਮਾਨ ਕਹੀ ਜਾਂਦਾ ਆਪਾਂ ਪੰਜਾਬ 'ਚ ਰੋਕਦੇ ਨਹੀਂ ਕਿਸੇ ਕਿਸਾਨਾਂ ਨੂੰ, ਪਰ ਆ ਦੂਜੇ ਪਾਸੇ ਦੇਖੋ ਬਈ, ਕੀ ਹਾਲ ਆ ਵੀਰ? ਤੇ ਜੇਸੀਬੀ ਸੀ ਆ ਰਹੀ ਸੀ ਜਿਹੜੀ ਮੂਹਰੇ ਲਾਈ ਹੋਈ ਟਰਾਲੀਆਂ ਤੇ, ਉਹਨਾਂ ਨੂੰ ਪ- ਪੰਜਾਬ ਪੁਲਿਸ ਘੱਗੇ ਥਾਣੇ 'ਚ ਲੈ ਗਈ ਤੇ ਫਿਰ ਇਹਨਾਂ ਮੁੰਡਿਆਂ ਨੇ ਉਰੇ ਜਾਮ ਲਾਇਆ ਹੋਇਆ ਦੇਖੋ।
ਸਾਡੀ ਪੰਜਾਬ ਪੁਲਿਸ ਸਾਡੇ ਬਾਰਡਰ ਤੋਂ ਵੀਹ ਪੰਦਰਾਂ ਕਿਲੋਮੀਟਰ ਅੰਦਰ ਸਾਨੂੰ ਰੋਕਦੀ ਹੈ ਧੱਕੇ ਨਾਲ, ਸਾਡੇ ਡਾਂਗਾ ਮਾਰ ਕੇ, ਸਾਨੂੰ ਧੱਕੇ ਮਾਰ ਕੇ ਉਸ ਟਰੈਕਟਰ ਦੇ ਡਰਾਈਵਰ ਨੂੰ ਲਾਹ ਕੇ ਮੇਰੇ ਆ ਦੋਏ ਹੱਥ ਸਟੀਅਰਿੰਗ ਨੂੰ ਪਾਏ ਹੋਏ ਸੀ ਜਦੋਂ ਮੇਰੇ ਮੈਨੂੰ ਧੱਕਾ ਮਾਰਿਆ ਡੀਐਸਪੀ ਨੇ। ਔਰ ਡੀਐਸਪੀ ਨੇ ਸਾਨੂੰ ਮੰਦੀਆਂ, ਸਾਨੂੰ ਮਾਣਾ ਭੈਮਾਂ ਦੀਆਂ ਗਾਲਾਂ ਕੱਢੀਆਂ ਕਿ ਤੁਸੀਂ ਮਾਹੌਲ ਖਰਾਬ ਕਰਦੇ ਹੋ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਅਸੀਂ ਕਹੀ ਸਾਰੇ ਨੌਜਵਾਨਾਂ ਨੇ ਕਿ ਅਗਰ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ ਹਾਂ, ਅਸੀਂ ਮਾਹੌਲ ਖਰਾਬ ਕਰਦੇ ਹਾਂ, ਤਾਂ ਫਿਰ ਸ਼ਾਂਤਮਈ ਤਰੀਕਾ ਦਾ ਤਰੀਕੇ ਦਾ ਜਵਾਬ ਦੇ ਦਿਓ ਅਸੀਂ ਕਿ ਉਹਦਾ ਉਹਦਾ ਰਸਤਾ ਕੀ ਹੈ। ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਸਾਡੀ ਪੋਕਲੇਨ ਮਸ਼ੀਨ, ਟਰੈਕਟਰ ਦਾ ਡਰਾਈਵਰ, ਪੋਕਲੇਨ ਦਾ ਮਾਲਕ ਘੱਗੇ ਥਾਣੇ ਦੇ ਵਿੱਚ ਲੈ ਗਿਆ ਪ੍ਰਸ਼ਾਸਨ ਸਾਨੂੰ ਧੱਕੇ ਨਾਲ। ਇਸ ਦੇ ਰੋਸ ਵਜੋਂ ਕਿ ਅਸੀਂ ਅੱਗੇ ਜਾਣਾ, ਪੋਕਲੇਨ ਮਸ਼ੀਨ ਲੈ ਕੇ ਜਾਣੀ ਹੈ, ਇਸ ਦੇ ਰੋਸ ਵਜੋਂ ਜਿਹੜਾ ਪਾਤੜਾਂ ਦਾ ਮੇਨ ਚੌਂਕ ਹੈ, ਪਟਿਆਲਾ ਸੰਗਰੂਰ ਮੁੱਖ ਚੌਂਕ, ਇਹ ਸਾਰੇ ਨੌਜਵਾਨਾਂ ਨੇ ਇੱਥੇ ਜਾਮ ਕਰ ਰੱਖਿਆ। ਔਰ ਅਸੀਂ ਓਨਾ ਚਿਰ ਜਾਂਦੇ ਨਹੀਂ ਜਿੰਨਾ ਚਿਰ ਪੋਕਲੇਨ ਮਸ਼ੀਨ ਉਸ ਉਸ ਕਿਸਾਨ ਦੇ ਪੁੱਤ ਨੂੰ ਮਿਲਦੀ ਨਹੀਂ। ਗੱਲ ਪ੍ਰਸ਼ਾਸਨ ਆ ਗਿਆ। ਗੱਲ ਇੱਕ ਮਿੰਟ ਜੀ, ਇੱਕ ਮਿੰਟ। ਗੱਲ ਗੱਲ ਕੱਲੇ ਪੋਕਲੇਨ ਦੀ ਨਹੀਂ ਹੈ। ਪੋਕਲੇਨ ਤਾਂ ਹਜ਼ਾਰ ਆ ਜੂਗੀ। ਜੇ ਅਸੀਂ ਅੱਜ ਉਹ ਪੋਕਲੇਨ ਛੱਡ ਗਏ ਤਾਂ ਪੰਜਾਬ ਦੇ ਵਿੱਚ, ਹਰਿਆਣੇ 'ਚ ਮੈਸੇਜ ਕੀ ਜਾਊਗਾ ਕਿ ਇੱਕ ਗਰੀਬ ਪਰਿਵਾਰ ਦਾ ਇੱਕ ਕਮਾਈ ਦਾ ਸਾਧਨ ਪੁਲਿਸ ਨੇ ਡੱਕ ਲਿਆ, ਪਰ ਤਮਾਸ਼ਬੀਨ ਲੋਕ ਉਹਨੂੰ ਪੁਲਿਸ ਦੇ ਸਹਾਰੇ ਛੱਡ ਕੇ ਚਲੇ ਗਏ। ਕੱਲ੍ਹ ਨੂੰ ਸਾਡੇ ਨਾਲ ਤੁਰੂਗਾ ਕੌਣ ਪਿੰਡਾਂ 'ਚੋਂ? ਕੌਣ ਸਾਡੀ ਅਗਵਾਈ 'ਚ ਟਰੈਕਟਰ ਕੱਢੂਗਾ? ਕੌਣ ਸਾਨੂੰ ਸਕੂਟਰ ਦਊਗਾ? ਕੌਣ ਲੰਗਰ ਦਊਗਾ? ਮਸਲਾ ਇਹ ਹੈ ਕਿ ਪੋਕਲੇਨ ਲੈ ਕੇ ਰਿਹਾਈ ਕਰਾ ਕੇ ਫੇਰ ਬਾਰਡਰ ਤੇ ਜਾਵਾਂਗੇ। ਉਹਦੇ ਨਾਲ ਇਹ ਬੈਰੀਕੇਡ ਤੋੜਨੇ ਨੇ, ਇਹੀ ਮਸ਼ੀਨਾਂ ਦਿੱਲੀ ਜਾਣਗੀਆਂ। ਇਹ ਅੜੀ ਲੈ ਕੇ, ਇਹ ਮੰਗ ਨੂੰ ਲੈ ਕੇ ਬੈਠੇ ਆ। ਹੁਣ ਪ੍ਰਸ਼ਾਸਨ ਦੇ ਪਾਲੇ 'ਚ ਗੇਮ ਹੈ। ਪ੍ਰਸ਼ਾਸਨ ਇਹਨੂੰ ਦਸ ਦਿਨ ਜਾਮ ਕਰਾ ਲੇ ਪਾਤੜਾਂ ਨੂੰ, ਪ੍ਰਸ਼ਾਸਨ ਅੱਜ ਘੰਟੇ 'ਚ ਖੋਲ ਦੇਵੇ। ਇਹ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਹੱਥ 'ਚ ਸਾਰਾ ਫੈਸਲਾ। ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਆਪਦਾ ਲੰਗਰ ਪਾਣੀ ਬਣਾ ਕੇ ਇੱਥੇ ਬੈਠਾਂਗੇ। ਸੋ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਦੇਖੋ ਜਿਹੜੇ ਆਗੂਆਂ ਦੀ ਤੁਸੀਂ ਗੱਲ ਕਰਦੇ ਹੋ, ਸਾਡਾ ਆਗੂ ਕੇਵਲ ਇੱਕੋ ਇੱਕ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ।
ਬੋਲੇ ਸੋ ਨਿਹਾਲ।
ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਾਡਾ ਆਗੂ ਹੈ ਨਾ, ਸਾਡਾ ਲੀਡਰ, ਬਹੁਤ ਦੁਨੀਆ ਤੋਂ ਸਭ ਤੋਂ ਉੱਤਮ ਲੀਡਰ ਹੈ, ਜਿਹਤੋਂ ਅਸੀਂ ਹੁਕਮ ਲੈ ਕੇ ਚੱਲਦੇ ਹਾਂ।
ਔਰ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ, ਉਹਦੇ ਅਤੇ ਅਸੀਂ ਕਾਇਮ ਹੈ, ਸਾਡੇ ਨੌਜਵਾਨ ਕਾਇਮ ਨੇ। ਇਹ ਇਹ ਇਕੱਲੀ ਪੋਕਲੇਨ ਦੀ ਲੜਾਈ ਨਹੀਂ, ਇਹ ਸਾਡੀਆਂ ਫਸਲਾਂ ਤੇ ਨਸਲਾਂ ਦੀ ਲੜਾਈ ਹੈ। ਇਹ ਪੰਜਾਬ ਖਾਲੀ ਹੋ ਰਿਹਾ, ਪੰਜਾਬ ਉੱਜੜ ਰਿਹਾ। ਇਹ ਇਕੱਲੇ ਤੁਹਾਨੂੰ ਜਿਹੜੇ ਆਈਲਟਸ ਦੇ ਬੈਂਡ ਤੇ ਵੀ ਮੈਂ ਗੱਲ ਕਰਨੀ ਚਾਹਣਾ, ਇਹ ਤੁਸੀਂ ਪੰਜਾਬ ਇਹ ਨਹੀਂ ਕਿ ਅਸੀਂ ਕੇਰਲਾ ਤੋਂ ਵੱਧ ਪੜ੍ਹੇ ਆ। ਪੰਜਾਬ ਨੂੰ ਖਾਲੀ ਕਰਕੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜ਼ਮੀਨਾਂ ਦੇਣੀਆਂ ਤਾਂ ਜੰਮੂ ਕਟੜਾ ਰੋਡ ਬਣ ਰਿਹਾ। ਇਹ ਵੱਡੇ ਉਦਯੋਗਪਤੀਆਂ ਦੀ ਪਲੈਨਿੰਗ ਦੇ ਨਾਲ ਮੋਦੀ ਸਰਕਾਰ ਚੱਲ ਰਹੀ ਹੈ ਕਿ ਪੰਜਾਬ ਨੂੰ ਖਾਲੀ ਕਰਕੇ ਪੰਜਾਬ ਤੇ ਕਬਜ਼ਾ ਕੀਤਾ ਜਾ ਸਕੇ। ਸੋ ਇਸ ਕਰਕੇ ਅਸੀਂ ਸਾਰੇ ਨੌਜਵਾਨ ਗੁਰੂ ਦੀ ਅਗਵਾਈ 'ਚ ਜਿੰਨੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਧੰਨਵਾਦ ਕਰਦੇ ਹਾਂ ਕਿ ਅਸੀਂ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਸਾਨੂੰ ਉਸ ਗਰੀਬ ਪਰਿਵਾਰ ਦੀ ਮਸ਼ੀਨ ਨਹੀਂ ਮਿਲਦੀ, ਕਮਾਈ ਦਾ ਇੱਕੋ ਇੱਕ ਸਾਧਨ। ਧੰਨਵਾਦ।
ਮਸ਼ੀਨ ਮਿਲ ਜਾਂਦੀ ਹੈ ਤਾਂ ਫਿਰ ਕਿੱਥੇ ਜਾਣਾ?
ਬਾਈ ਜੀ ਗੱਲ ਇਹ ਅਸੀਂ ਬਾਰਡਰ ਤੇ ਜਾਵਾਂਗੇ, ਖਨੌਰੀ ਬਾਰਡਰ ਤੇ ਜਾਵਾਂਗੇ। ਅਸੀਂ ਸਾਡੇ ਸੰਘਰਸ਼ ਦੇ ਵਿੱਚ ਸਾਥ ਸਾਥੀ ਬਣਾਂਗੇ, ਬੈਰੀਕੇਡ ਤੋੜਨੇ ਨੇ, ਜੋ ਉੱਥੇ ਆਗੂਆਂ ਦਾ ਹੁਕਮ ਹੋਊਗਾ। ਅਗਰ ਉਹ ਕਹਿਣਗੇ ਕਿ ਭੁੰਜੇ ਬਹਿ ਕੇ ਰੋਟੀ ਖਾਓ, ਅਸੀਂ ਉੱਥੇ ਬਹਿ ਜਾਂਗੇ। ਅਗਰ ਉਹ ਕਹਿਣਗੇ ਅੱਗੇ ਜਾ ਕੇ ਗੋਲੀਆਂ ਖਾਓ, ਅਸੀਂ ਗੋਲੀਆਂ ਖਾਵਾਂਗੇ। ਅਗਰ ਉਹਨਾਂ ਨੇ ਕਿਹਾ ਬੈਰੀਕੇਡ ਤੋੜੋ, ਬੈਰੀਕੇਡ ਤੋੜਾਂਗੇ।
ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ ਚੱਲ ਰਹੀ ਹੈ ਤੇ ਉਹਨਾਂ ਦਾ ਕਹਿਣਾ ਵੀ ਅਜੇ ਤੱਕ ਅਜੇ ਸ਼ਾਂਤ ਰਹਿਣਾ।
ਦੇਖੋ, ਜਿਹੜਾ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਆ, ਅਗਰ ਕੋਈ ਅਗਰ ਕੋਈ ਮੰਨ ਲਓ ਬਹੁਤ ਵੱਡਾ ਐਜੀਟੇਸ਼ਨ ਹੋ ਰਿਹਾ, ਵਰਲਡ ਲੈਵਲ ਐਜੀਟੇਸ਼ਨ ਹੈ ਇਹ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਵੀ ਐਜੀਟੇਸ਼ਨ ਚੱਲ ਪਿਆ।
ਹਾਂ,
ਜੇ ਜੇ ਕੋਈ ਕੋਈ ਸੰਘਰਸ਼ ਹੈ, ਉਹ ਸੰਘਰਸ਼ ਜੇ ਸੰਘਰਸ਼ ਚੱਲ ਰਿਹਾ, ਸੰਘਰਸ਼ ਗੱਲ ਤਾਂ ਟੇਬਲ ਤੇ ਹੋਊ ਨਾ।
ਨੌਜਵਾਨ ਦੋਸਤੋ, ਬਹਿ ਜਾਓ ਯਾਰ ਸਾਰੇ। ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ ਆਪਣੀ। ਐਸਐਸਪੀ ਨਾਲ ਦੋ ਵਾਰੀ ਗੱਲ ਹੋ ਗਈ,
ਦੇਖੋ, ਗੱਲ ਤਾਂ ਟੇਬਲ ਤੇ ਹੋਣੀ ਹੈ। ਚਾਹੇ ਸਾਡੀ ਜਿਹੜੀ ਗੱਲ ਹੈ, ਸਾਡੀ ਸਾਡੀ ਮੰਗ ਹੈ, ਐਮਐਸਪੀ ਦੀ ਮੰਗ ਹੈ ਪੰਜਾਬ ਦੀ, ਜਿਹੜਾ ਸਰਕਾਰੀ ਘੱਟੋ ਘੱਟ ਸਮਰਥਨ ਮੁੱਲ ਹੈ ਐਮਐਸਪੀ, ਮਿਨੀਮਮ ਸਪੋਰਟਿੰਗ ਪ੍ਰਾਈਸ ਹੈ ਜਿਹੜਾ।
ਐਸਐਸਪੀ ਨਾਲ ਦੋ ਵਾਰੀ ਗੱਲ ਹੋ ਗਈ। ਐਸਐਸਪੀ ਕਹਿੰਦਾ ਸੀ ਤੁਸੀਂ ਵਗ ਜਾਓ, ਤੁਹਾਡੀ ਮਸ਼ੀਨ ਉੱਥੇ ਆ ਜੂਗੀ। ਪਰ ਅਸੀਂ ਕਿਹਾ ਵੀ ਅਸੀਂ ਫੇਰ ਜਾਵਾਂਗੇ, ਪਹਿਲਾਂ ਮਸ਼ੀਨ ਇੱਥੇ ਭੇਜੋ। ਜਦੋਂ ਮਸ਼ੀਨ ਚੌਂਕ 'ਚ ਆ ਗਈ ਅਸੀਂ ਫੇਰ ਜਾਵਾਂਗੇ, ਤੇ ਨਹੀਂ ਸਾਡਾ ਧਰਨਾ ਜਾਰੀ ਆ।
ਅਸੀਂ।
ਹੁਣ ਹੁਣ ਤੁਹਾਡੇ ਹੱਥ ਦੋ ਮੋਰਚੇ ਤੁਹਾਡੇ ਹੱਥ ਨੇ। ਜਿਹੜਾ ਆਪਣਾ ਬਾਰਡਰ ਤੇ ਲੱਗਿਆ ਹੋਇਆ ਉਹ ਵੀ ਤੁਸੀਂ ਜਿੱਤਣਾ, ਆਹ ਵੀ ਤੁਸੀਂ ਜਿੱਤਣਾ। ਤੁਹਾਡੇ ਜੋਸ਼ ਨਾਲ ਹੋਸ਼ ਰੱਖੋ, ਆਪਾਂ ਜਾਬਤੇ ਤੇ ਰਹਿ ਕੇ ਜਿੱਤਾਂਗੇ। ਬੋਲੇ ਸੋ ਨਿਹਾਲ। ਪ੍ਰਸ਼ਾਸਨ ਵੀ ਆਉਂਦੇ ਆ, ਪ੍ਰਸ਼ਾਸਨ ਵੀ ਆ ਰਿਹਾ ਉਰੀ, ਕੋਈ ਗੱਲ ਨਹੀਂ, ਆਪਾਂ ਤਾਂ ਉੱਥੇ ਵੀ ਪੈਣਾ, ਇੱਥੇ ਵੀ ਪੈਣਾ। ਪ੍ਰਸ਼ਾਸਨ ਨੂੰ ਅੱਠਾਂ ਵਜੇ ਪੈ ਗਿਆ, ਘੰਟਾ ਕੁ ਉਡੀਕਾਂਗੇ। ਜੇ ਪ੍ਰਸ਼ਾਸਨ ਨੇ ਸਹੀ ਢੰਗ ਤੋਂ ਨਾ ਆਇਆ ਤਾਂ ਆਪਾਂ ਜਿੱਥੇ ਮਸ਼ੀਨ ਗਈ ਆ ਆਪਣੀ, ਉਹ ਥਾਣਾ ਵੀ ਘੇਰਾਂਗੇ। ਜਿੱਥੇ ਆਪਣੀ ਮਸ਼ੀਨ ਗਈ ਆ ਫਿਰ ਆਪਾਂ ਉਹ ਥਾਣਾ ਵੀ ਘੇਰਾਂਗੇ, ਪਰ ਚੱਲਾਂਗੇ ਜਿੱਥੇ ਬੰਦੇ ਸੰਵਿਧਾਨ ਨਾਲ ਜਾਬਤੇ ਨਾਲ। ਗੱਲ ਸੁਣੋ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਹੈਗਾ, ਮੌਕਾ ਖਰਾਬ ਨਹੀਂ ਕਰਨਾ ਆਪਾਂ ਨੇ।
ਕਿੱਡਾ ਬੜਾ ਮੋਰਚਾ ਲੱਗਿਆ ਹੋਇਆ ਅੱਜ ਤੁਹਾਡੇ ਪੰਜਾਬ ਦੀ, ਤੁਹਾਡੀ ਨੌਜਵਾਨੀ ਦੀ, ਤੁਹਾਡੀ ਕਿਸਾਨੀ ਦੀ, ਤੁਹਾਡੇ ਆਗੂਆਂ ਦੀ, ਸਾਰੇ ਦੇਸ਼ਾਂ ਦੇ ਵਿੱਚ ਗੱਲ ਚੱਲ ਰਹੀ ਆ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਆਰਾਮ ਨਾਲ ਬਹਿ ਜਾਓ। ਪ੍ਰਸਾਦਾ ਪਾਣੀ ਵੀ ਆਉਂਦਾ, ਪਾਣੀ ਦਾ ਪ੍ਰਬੰਧ ਵੀ ਕਰ ਰਹੇ ਆ, ਪ੍ਰਸਾਦਾ ਵੀ ਆਉਂਦੇ ਆ, ਪ੍ਰਸ਼ਾਸਨ ਨਾਲ ਗੱਲ ਚੱਲਦੀ ਆ। ਇੱਥੋਂ ਮਸ਼ੀਨ ਲੈ ਕੇ ਜਾਵਾਂਗੇ, ਨਹੀਂ ਇੱਥੇ ਮੋਰਚਾ ਟੁੱਟਿਆ ਹੋਇਆ ਆਪਣਾ ਮੀਟਿੰਗ ਕਰਦੇ ਤੋਂ ਬਾਅਦ ਜੇ ਗੱਲਬਾਤ ਨਾ ਬਣੀ ਤਾਂ ਪਤਾ ਕਰਦੇ ਜਿੱਥੇ ਆਪਣੀ ਮਸ਼ੀਨ ਗਈ ਆ, ਉਹ ਥਾਣੇ ਗੇਟ ਵਾਲੇ ਦਾ ਘਿਰਾਓ ਕਰਾਂਗੇ। ਬੋਲੇ ਸੋ ਨਿਹਾਲ। ਕਿਸਾਨਾਂ ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਐਸਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਡੀਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਮਾਰ ਕੇ ਦੇਖਾਂਗੇ। ਬੋਲੇ ਸੋ ਨਿਹਾਲ। ਭਾਈਓ ਭਰਾਵੋ।